ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਸ ਤਰ੍ਹਾਂ ਅਕਾਲ ਪੁਰਖ ਦੇ ਭਾਣੇ ਚੱਲੇ, ਕਿਸ ਤਰ੍ਹਾਂ ਉਹਨਾਂ ਦਾ ਜਨਮ ਹੋਇਆ, ਕਿਸ ਤਰ੍ਹਾਂ ਸੰਸਾਰ 'ਤੇ ਉਹਨਾਂ ਨੇ ਕਿਸ ਤਰ੍ਹਾਂ ਰਚਾਵਾਂ ਕੀਤੀਆਂ ਆਪਣੀਆਂ, ਸਭ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜਿਸ ਦੇ ਭਾਈ ਲਿਖਤਕਾਰ ਹਨ ਭਾਈ ਸੰਤੋਖ ਸਿੰਘ ਜੀ, ਟੀਕਾਕਾਰ ਨੇ ਭਾਈ ਸੋਢੀ ਭਾਈ ਤੇਜਾ ਸਿੰਘ ਜੀ। ਗੁਰੂ ਨੇ ਕਿਸ ਤਰ੍ਹਾਂ ਅਵਤਾਰ ਧਾਰਿਆ, ਅਵਤਾਰ ਧਾਰਨ ਦਾ ਕੀ ਕਾਰਨ ਸੀਗਾ, ਤੁਹਾਨੂੰ ਅੱਜ ਗੁਰੂ ਦਾ ਅਵਤਾਰ ਬਾਰੇ ਦੱਸਾਂਗੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਕਦੇ ਵੀ ਧਰਮ ਦੀ ਹਾਨੀ ਹੁੰਦੀ ਹੈ ਤਾਂ ਸ੍ਰਿਸ਼ਟੀ ਵਿੱਚ ਹਾਹਾਕਾਰ ਮੱਚ ਜਾਂਦੀ ਹੈ। ਸਤੋ ਗੁਣੀ ਭਲੋਂ ਸਤਪੁਰਖ ਦੁਖੀ ਹੋ ਕੇ ਪਰੋਖੇ ਜਾ ਬੈਠਦੇ ਹਨ ਅਤੇ ਰਾਖਸ਼ ਬੁੱਧੀ ਰਜੋ ਦੇ ਤਮੋ ਗੁਣੀ ਮਹਾ ਅਪਵਾਦੀਆਂ ਜ਼ਾਲਮਾਂ ਦੀ ਜਿੱਥੇ ਕਿਤੇ ਵੀ ਤੂਤੀ ਬੋਲਦੀ ਹੈ। ਜਦ ਇਸ ਤਰ੍ਹਾਂ ਘੋਰ ਜ਼ੋਰ ਜ਼ੁਲਮ ਅਤੇ ਪਾਪ ਦੀ ਕਾਲੀ ਕੋਲੀ ਹਨੇਰੀ ਚੜ੍ਹਦੀ ਹੈ ਤਾਂ ਉਹ ਆਦਿ ਦ੍ਰਿਸ਼ਟ ਸਤ ਚਿੱਤ ਆਨੰਦ ਨਿਰੰਕਾਰ, ਜਿਸ ਦੇ ਆਸਰੇ ਧਰਮ ਥੇਲ ਖੜਾ ਕਥਨ ਕੀਤਾ ਜਾਂਦਾ ਹੈ, ਆਪਣੇ ਨੂਰ ਦੀ ਬਿਜਲੀ ਲਿਸ਼ਕਾਉਂਦਾ ਹੈ, ਜਿਸ ਨਾਲ ਪਾਪੀਆਂ ਤੇ ਜ਼ਾਲਮਾਂ ਨੂੰ ਭੈ ਅਤੇ ਸਤਪੁਰਖਾਂ ਨੇ ਉਸ ਦੀ ਹੋਂਦ ਵਿੱਚ ਧੀਰਜ ਬੱਝ ਜਾਂਦੀ ਹੈ। ਤਾਤਪਰਜ ਜਦੋਂ ਦੁਨੀਆ ਦੇ ਰਾਜੇ ਤੇ ਜ਼ਾਲਮ ਹੋ ਕੇ ਪਰਜਾ ਨੂੰ ਜ਼ੋਰ ਜ਼ੁਲਮ ਨਾਲ ਅਕਰਨ ਤੰਗ ਕਰਦੇ ਹਨ ਤਾਂ ਪਰਜਾ ਦੇ ਲੋਕ ਦੁਖੀ ਹੋ ਕੇ ਆਪਣੀ ਰੱਖਿਆ ਵਾਸਤੇ ਅਨੰਤ ਸ਼ਾਂਤੀ ਅੱਗੇ ਸ਼ਕਤੀ ਅੱਗੇ ਪੁਕਾਰ ਕਰਦੇ ਹਨ, ਜਿਸ ਨੂੰ ਨਿਵਾਰਨ ਵਾਸਤੇ ਨਿਰੰਕਾਰ ਕਿਸੇ ਮਹਾਬਲੀ ਵਿਅਕਤੀ ਨੂੰ ਸੰਸਾਰ ਤੇ ਭੇਜਦਾ ਹੈ। ਹੁਣ ਅਜਿਹਾ ਹੀ ਸਮਾਂ ਸੀ ਜਦੋਂ ਕਿ ਹਿੰਦੂ ਪਰਜਾ ਅਤੇ ਔਰੰਗਜ਼ੇਬ ਦੇ ਜ਼ੁਲਮ ਰਾਜ ਹੇਠਾਂ ਬੜੇ ਦੁਖੀ ਸੀ। ਇਸ ਸਮੇਂ ਕਿਸੇ ਸੰਤ ਸਿਪਾਹੀ ਵਿਅਕਤੀ ਦੀ ਲੋੜ ਸੀ ਜਿਹੜਾ ਕਿ ਜ਼ਾਲਮ ਦੇ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਯੋਗ ਹੋਵੇ, ਜਿਸ ਵਿੱਚ ਸ਼ਕਤੀ ਅਤੇ ਭਗਤੀ ਦੋਵੇਂ ਗੁਣ ਸੰਮਿਲਿਤ ਹੋਣ ਅਤੇ ਸ਼ਕਤੀ ਨਾਲ ਭਗਤੀ ਦੀ ਰੱਖਿਆ ਕਰ ਸਕੇ ਅਤੇ ਭਗਤੀ ਨਾਲ ਜ਼ਾਲਮ ਦੀ ਸ਼ਕਤੀ ਨੂੰ ਪਰਵਾਹ ਕਰ ਸਕੇ। ਇਸ ਮਹਾਨ ਕਾਰਜ ਵਾਸਤੇ ਨਿਰੰਕਾਰ ਜੀ ਨੇ ਤਪ ਕਰ ਰਹੇ ਮਹਾਨ ਤਪਸਵੀ ਨੂੰ ਆਪਣੇ ਪੁੱਤਰ ਦਾ ਮਾਣ ਬਖਸ਼ ਕੇ ਸੰਸਾਰ ਵਿੱਚ ਭੇਜਿਆ। ਕਹਿਣ ਦਾ ਭਾਵ ਜਦੋਂ ਸੰਸਾਰ ਤੇ ਜ਼ੁਲਮ ਪੂਰਾ ਵੱਧ ਜਾਂਦਾ ਹੈ ਤਾਂ ਅਕਾਲ ਪੁਰਖ ਕਿਸੇ ਨਾ ਕਿਸੇ ਦੀ ਡਿਊਟੀ ਜ਼ਰੂਰ ਲਾਉਂਦਾ ਹੈ ਸੰਸਾਰ ਤੇ। ਜੈਸਾ ਕਿ ਗੁਰੂ ਜੀ ਆਪਣੀ ਕਥਾ ਚਰਿੱਤਰ ਵਿੱਚ ਫਰਮਾਉਂਦੇ ਹਨ, ਚੌਪਾਈ ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਬਤ ਜਹ ਬਿਦ ਮੋਹ ਮੁਖ ਮੋਹ ਆਨੋ। ਹੇਮਕੁੰਡ ਪਰਬਤ ਹੈ ਯਹਾਂ, ਸਮਤ ਸ੍ਰਿਗ ਸੋਭਤ ਹੈ ਤਹਾਂ। ਸਮਤ ਸ੍ਰਿਗ ਤਹ ਨਾਮ ਕਹਾਵਾਂ, ਪੰਡ ਰਾਜ ਜਹ ਜੋਗ ਕਮਾਵਾ। ਤਹ ਹਮ ਆਦਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਬਰਾਧੀ। ਇਹ ਬਿਧ ਕਰਤ ਤਪੱਸਿਆ ਭਉ, ਦੇਹ ਕੇ ਕੋ ਹੈ ਗਉ। ਤਾਤ ਮਾਤ ਮੁਰ ਅਲਖ ਪਰਾਧਾ, ਬਹੁ ਬਿਧ ਜੋਗ ਸਾਧਨਾ ਸੰਗ ਸਾਧਾ। ਤਿਨ ਕੋ ਕਰੀ ਅਲਖ ਕੀ ਸੇਵਾ, ਤਾਤੈ ਭੈ ਪ੍ਰਸੰਨ ਗੁਰਦੇਵਾ। ਤਿਤ ਪ੍ਰਭੂ ਜਬ ਆਸ ਮੋਹ ਦੀਆ, ਤਬ ਮਹਿ ਜਨਮ ਕਲ ਮਹਿ ਲੀਆ। ਚਿਤ ਮੈਂ ਬਹੁ ਹਮਰੇ ਆਵਨ ਕਹੈ, ਚੁਭੀ ਰਹੀ ਸਤ ਪ੍ਰਭੂ ਚਰਨ ਮਹਿ। ਜਿਉ ਤਿਉ ਪ੍ਰਭੂ ਹਮਕੋ ਸਮਝਾਏ, ਇਹ ਕਹਿ ਕਹਿ ਲੋਕ ਪਠਾਏ। ਅਰਥਾਤ ਸਮਤ ਸ੍ਰਿੰਗ ਪਰਬਤ ਵਿੱਚ ਜਿੱਥੇ ਪਾਂਡੋ ਦੇ ਰਾਜੇ ਨੇ ਜੋਗ ਕਮਾਇਆ ਸੀ, ਪਾਂਡਵਾਂ ਦਾ ਰਾਜਾ ਹਿੰਦੂ ਧਰਮ ਵਿੱਚ ਹੋਇਆ ਜਿਹਨੇ ਜੋਗ ਕਮਾਇਆ ਸੀ, ਉੱਥੇ ਹੇਮਕੁੰਟ ਚੋਟੀ ਪਰ ਅਸੀਂ ਬਹੁਤ ਤਪੱਸਿਆ ਕਰਕੇ ਨਿਰੰਕਾਰ ਨਾਲ ਇੱਕ ਰੂਪ ਹੋ ਗਏ। ਇਸ ਸਮੇਂ ਮੇਰੇ ਮਾਤਾ ਗੁਜਰੀ ਜੀ ਅਤੇ ਪਿਤਾ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਗੁਰੂ ਪੁੱਤਰ ਪ੍ਰਾਪਤੀ ਵਾਸਤੇ ਅਕਾਲ ਪੁਰਖ ਦੀ ਬਹੁਤ ਆਰਾਧਨਾ ਕੀਤੀ ਸੀਗੀ। ਅਕਾਲ ਪੁਰਖ ਨੇ ਉਹਨਾਂ ਦੀ ਭਗਤੀ ਉੱਪਰ ਪ੍ਰਸੰਨ ਹੋ ਕੇ ਮੈਨੂੰ ਉਹਨਾਂ ਦੇ ਘਰ ਜਨਮ ਲੈਣ ਵਾਸਤੇ ਆਖਿਆ ਸੀ, ਪਰ ਮੇਰੀ ਬਿਰਤੀ ਅਕਾਲ ਪੁਰਖ ਦੇ ਸਿਮਰਨ ਰੂਪੀ ਚਰਨਾਂ ਵਿੱਚ ਲੱਗੀ ਹੋਈ ਸੀ। ਇਸ ਕਰਕੇ ਮੇਰਾ ਸੰਸਾਰ ਵਿੱਚ ਆਉਣ ਵਾਸਤੇ ਚਿੱਤ ਨਹੀਂ ਸੀ ਕਰਦਾ। ਪਰੰਤੂ ਪ੍ਰਭੂ ਨੇ ਮੈਨੂੰ ਇਸ ਤਰ੍ਹਾਂ ਵੀ ਹੋ ਸਕਿਆ ਸਮਝਾਇਆ ਤੇ ਬੁਝਾਇਆ ਅਤੇ ਇਸ ਤਰ੍ਹਾਂ ਮੈਨੂੰ ਇਸ ਸੰਸਾਰ ਵਿੱਚ ਭੇਜ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਅਕਾਲ ਪੁਰਖ ਜੀ ਨੇ ਆਪ ਜੀ ਨੂੰ ਸਮਝਾਇਆ ਕਿ ਜਿਤਨੇ ਵੀ ਅੱਗਿਓਂ ਮੈਂ ਵੱਡੇ ਵੱਡੇ ਪੀਰ ਪੈਗੰਬਰ ਅਵਤਾਰ ਭੇਜੇ ਹਨ, ਉਹ ਸਾਰੇ ਆਪਣਾ ਨਾਮ ਹੀ ਜਪਾਉਣ ਵਿੱਚ ਲੱਗ ਪਏ। ਕਿਸੇ ਨੇ ਸਤਿਨਾਮ ਪਰਮੇਸ਼ਰ ਦਾ ਨਾਮ ਨਹੀਂ ਜਪਾਇਆ। ਕਹਿਣ ਦਾ ਭਾਵ ਕਿਸੇ ਸੱਚੇ ਵਾਹਿਗੁਰੂ ਇੱਕ ਅਕਾਲ ਪੁਰਖ ਨਾਲ ਕਿਸੇ ਨੇ ਨਹੀਂ ਜੋੜਿਆ। ਸਾਰੇ ਆਪਣੇ ਆਪ ਵਿੱਚ ਹੀ ਲੱਗ ਗਏ। ਪਾਰ ਬ੍ਰਹਮ ਨੂੰ ਕਿਸੇ ਨੇ ਨਾ ਪਛਾਣਿਆ। ਇਸ ਕਰਕੇ ਅਕਾਲ ਪੁਰਖ ਨੇ ਕਿਹਾ ਬਾਣੀ ਦੇ ਵਿੱਚ, ਮੈਂ ਆਪਣਾ ਸੁਤ ਤੋਹ ਨਵਾਜਾ, ਪੰਥ ਪਰਚਰ ਕਰਬੇ ਕੋ ਸਾਜਾ। ਜਹਾਂ ਤਹਾਂ ਧਰਮ ਚਲਾਏ, ਕਹ ਬਹੁਤ ਕਰਮ ਤੇ ਲੋਕ ਹਟਾਏ। ਅਰਥਾਤ ਮੈਂ ਆਪਣੇ ਪੁੱਤਰ ਦਾ ਸਮਾਨ ਦੇ ਕੇ ਇੱਕ ਪੰਥ ਸਾਜਣ ਵਾਸਤੇ ਭੇਜਦਾ ਹਾਂ। ਉੱਥੇ ਜਗਤ ਵਿੱਚ ਜਾ ਕੇ ਧਰਮ ਦਾ ਰਸਤਾ ਤੋਰੇ ਅਤੇ ਖੋਟੇ ਕਰਮ ਕਰਨ ਵਾਲੇ ਲੋਕਾਂ ਨੂੰ ਹਟਾਓ। ਅਕਾਲ ਪੁਰਖ ਦਾ ਇਹ ਹੁਕਮ ਸੁਣ ਕੇ ਆਪ ਜੀ ਫਰਮਾਉਂਦੇ ਹਨ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਅਕਾਲ ਪੁਰਖ ਨੂੰ, ਠਾਠ ਭਇਓ ਮੈਂ ਜੋਰ ਕਰ ਬਚਨ ਤਹਾਂ ਸਰ ਨਵਾਓ। ਪੰਥ ਚੱਲ ਤਬ ਜਗਤ ਮੇ ਜਬ ਤੁਮ ਕਰੋ ਸਹਾਓ। ਅਰਥਾਤ ਮੈਂ ਹੱਥ ਜੋੜ ਕੇ ਖੜਾ ਹੋ ਗਿਆ ਅਤੇ ਸਿਰ ਨੀਵਾਂ ਕਰਕੇ ਬੇਨਤੀ ਕੀਤੀ, ਮਹਾਰਾਜ, ਜ਼ੋਰ ਜ਼ੁਲਮ ਦਾ ਟਾਕਰਾ ਕਰਨ ਵਾਲਾ ਪੰਥ ਤਦ ਹੀ ਚੱਲ ਸਕਦਾ ਹੈ ਜੇਕਰ ਤੁਸੀਂ ਆਪ ਸਹਾਈ ਹੋਵੋ ਤਾਂ। ਗੁਰੂ ਗੋਬਿੰਦ ਸਿੰਘ ਜੀ ਸ੍ਰੀ ਮਹਾਰਾਜ ਹਮੇਸ਼ਾ ਅਕਾਲ ਪੁਰਖ ਦੇ ਕਹਿਣੇ ਵਿੱਚ ਹੀ ਚੱਲੇ ਆ। ਜੇ ਸੰਸਾਰ ਤੇ ਆਏ ਆ ਤਾਂ ਉਹਨਾਂ ਦੇ ਹੁਕਮ ਤੋਂ ਕਦੇ ਬਾਹਰ ਨਹੀਂ ਹੋਏ।
ਆਪ ਜੀ ਫਰਮਾਉਂਦੇ ਹਨ, ਇਹ ਕਾਰਨ ਪ੍ਰਭੂ ਮੋ ਪਠਾਓ, ਤਬ ਮੈਂ ਜਗਤ ਜਨਮ ਧਰ ਆਓ। ਜਿਸ ਤਹਿ ਕਹੀ ਤਿਨੇ ਤਿਮ ਕਹਿਓ, ਔਰ ਕਸੋ ਤੇ ਬਹਿ ਨ ਗਹੋ। ਅਰਥਾਤ ਜਦ ਇਹ ਕਾਰਜ ਵਾਸਤੇ ਪ੍ਰਭੂ ਜੀ ਨੇ ਮੈਨੂੰ ਭੇਜਿਆ ਤਾਂ ਮੈਂ ਜਨਮ ਲੈ ਕੇ ਜਗਤ ਵਿੱਚ ਆਇਆ ਹਾਂ। ਇਸ ਤਰ੍ਹਾਂ ਉਸ ਅਕਾਲ ਪੁਰਖ ਨੇ ਮੈਨੂੰ ਆਖਿਆ ਸੀ, ਉਸੇ ਹੀ ਤਰ੍ਹਾਂ ਮੈਂ ਉਹਨਾਂ ਦਾ ਜ਼ੁਲਮ ਲੋਕਾਂ ਨੂੰ ਸਮਝਾਵਾਂਗਾ, ਹੋਰ ਕਿਸੇ ਪਾਸੋਂ ਆਪਣਾ ਕੋਈ ਵੈਰ ਨਹੀਂ ਲਵਾਂਗਾ। ਆਪ ਜੀ ਨੇ ਇਹਨਾਂ ਮੁੱਖ ਵਾਕ ਬਚਨਾਂ ਤੋਂ ਸਪਸ਼ਟ ਹੋ ਕੇ ਦੁਨੀਆ ਉੱਤੇ ਜ਼ੁਲਮ ਅਤੇ ਉਪਦਰਵ ਹੁੰਦੇ ਵੇਖ ਕੇ ਅਕਾਲ ਪੁਰਖ ਜੀ ਨੇ ਆਪ ਜੀ ਨੂੰ ਦੀਨਾਂ ਦੀ ਰੱਖਿਆ ਕਰਨ ਵਾਸਤੇ ਸਮੇਂ ਅਨੁਸਾਰ ਯੋਗ ਸਮਝ ਕੇ ਹੇਮਕੁੰਟ ਪਰਬਤ ਉੱਤੇ ਤਪ ਕਰਦੇ ਆਪਣੇ ਵਿੱਚ ਇੱਕ ਰੂਪ ਹੋਏ ਵਿਅਕਤੀ ਨੂੰ ਉਸ ਮਾਤਾ ਪਿਤਾ ਰਾਹੀਂ ਸੰਸਾਰ ਤੇ ਪ੍ਰਗਟ ਕੀਤਾ, ਜਿਨ੍ਹਾਂ ਨੇ ਪ੍ਰਭੂ ਦੀ ਅਨੰਨ ਭਗਤੀ ਕਰਕੇ ਪੁੱਤਰ ਦੀ ਪ੍ਰਾਪਤੀ ਮੰਗੀ ਸੀ। ਗੁਰੂ ਤੇਗ ਬਹਾਦਰ ਤੇ ਮਾਤਾ ਗੁਜਰੀ ਦੀ ਭਗਤੀ ਬਹੁਤ ਜ਼ਿਆਦਾ ਸੀ। ਜਦੋਂ ਕਿ ਜ਼ੁਲਮ ਵੱਧ ਚੁੱਕਿਆ ਸੀ, ਉਹਨਾਂ ਨੇ ਅਕਾਲ ਪੁਰਖ ਅੱਗੇ ਬੇਨਤੀ ਕੀਤੀ ਗਈ ਸੀ ਕਿ ਸਾਨੂੰ ਇਸ ਘੋਰ ਕਲਯੁੱਗ ਤੋਂ ਇਹਨਾਂ ਲੋਕਾਂ ਨੂੰ ਰਾਹਤ ਦਿਓ। ਤੇ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਦਾ ਜਨਮ ਹੋਇਆ। ਕੱਲ੍ਹ ਨੂੰ ਅਸੀਂ ਹੇਮਕੁੰਟ ਬਾਰੇ ਪੜ੍ਹਾਂਗੇ, ਸ਼੍ਰੀ ਹੇਮਕੁੰਟ ਪਰਬਤ ਬਾਰੇ ਅਸੀਂ ਪੜ੍ਹਾਂਗੇ ਤੇ ਉਸ ਵਿੱਚ ਕਿੰਨੀ ਉਚਾਈ ਆ, ਕਿੰਨੀਆਂ ਕੀ ਕੀ ਆ। ਤੇ ਜੇ ਬੋਲਦਿਆਂ ਚੱਲਦਿਆਂ ਕੋਈ ਗਲਤੀ ਹੋਵੇ ਤਾਂ ਗੁਰੂ ਮਹਾਰਾਜ ਜੀ ਭੁੱਲਣ ਯੋਗ ਨੇ, ਆਪ ਸੁਮੱਤਿਆ ਬਖਸ਼ਣੀ ਦਾਸ ਨੂੰ। ਇਸੇ ਤਰ੍ਹਾਂ ਹੀ ਮੈਂ ਇਸ ਕਾਰਜ ਨੂੰ ਗੁਰੂ ਗੋਬਿੰਦ ਸਿੰਘ ਦੇ ਜਨਮ ਤੋਂ ਲੈ ਕੇ ਸਾਰੀ ਕਥਾ ਤੁਹਾਨੂੰ ਸੁਣਾਵਾਂ, ਕਿਰਪਾ ਕਰਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।